ਅ ਪਿਛਲੇ 2 ਦਿਨਾਂ ਦੇ ਵਿੱਚ ਜਿਹੜੇ ਹੈ ਅਸੀਂ 4 ਕੇਸਸ ਦੇ ਵਿੱਚ ਟੋਟਲ ਜਿਹੜੇ ਹੈਗੇ ਆ ਅਸੀਂ 3 ਕਿਲੋ 340 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਕੀਤੀ ਹੈ ਇੱਕ ਜੈਨ ਵਹੀਕਲ ਦੀ ਰਿਕਵਰੀ ਹੋਈ ਹੈ ਇੱਕ ਮੋਟਰਸਾਈਕਲ ਦੀ ਰਿਕਵਰੀ ਹੋਈ ਹੈ ਤੇ ਇਸ ਦੇ ਨਾਲ ਹੀ ਕੁੱਲ 6 ਵਿਅਕਤੀਆਂ ਨੂੰ ਜਿਹੜਾ ਹੈ ਇਹਦੇ ਵਿੱਚ ਅਸੀਂ ਗ੍ਰਿਫਤਾਰ ਕੀਤਾ ਹੈ ਅ ਘਰੇਡੇ ਥਾਣੇ ਦੇ ਵਿੱਚ 2 ਐਫ ਆਈ ਆਰ ਦਰਜ ਹੋਈਆਂ ਨੇ ਪਹਿਲੇ ਕੇਸ ਦੇ ਵਿੱਚ 890 ਗ੍ਰਾਮ ਜਿਹੜੀ ਹੈਗੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ ਇਹ ਦੋ ਵਿਅਕਤੀ ਜਿਹੜੇ ਰਾਜਨ ਸਿੰਘ ਜੋ ਕਿ ਦਾਉਕੇ ਦਾ ਨਿਵਾਸੀ ਹੈ ਗੁਰਪ੍ਰੀਤ ਸਿੰਘ ਉਫ ਕਾਲੀ ਜਿਹੜਾ ਖਾਲੜੇ ਤਰਨਤਾਰਨ ਦਾ ਨਿਵਾਸੀ ਹੈ ਇਹਨਾਂ ਕੋਲੋਂ 890 ਗ੍ਰਾਮ ਜਿਹੜੀ ਹੈ ਹੈਰੋਇਨ ਉਹ ਬਰਾਮਦ ਹੋਈ ਸੀ ਇਸ ਦੇ ਨਾਲ ਹੀ ਇਹਨਾਂ ਕੋਲੋਂ ਇੱਕ ਮੋਟਰਸਾਈਕਲ Honda ਜਿਹੜਾ Splendor ਹੈ ਉਹਦੀ ਰਿਕਵਰੀ ਹੋਈ ਹੈ ਇਸ ਦੇ ਨਾਲ ਹੀ ਘਰੇਂਡੇ ਥਾਣੇ ਇੱਕ ਦੂਜਾ ਮੁਕਦਮਾ ਦਰਜ ਕੀਤਾ ਗਿਆ ਸੀ ਜਿਸ ਦੇ ਵਿੱਚ ਸਤਨਾਮ ਸਤਨਾਮ ਸਿੰਘ ਉਰਫ ਡਾਕਟਰ ਸਤਨਾਮ ਜਿਹਨੂੰ ਇਹ ਡਾਕਟਰ ਦੇ ਨਾਮ ਨਾਲ ਜਾਣਦੇ ਆ ਇਸ ਦੇ ਕੋਲੋਂ 510 ਗ੍ਰਾਮ ਜਿਹੜੀ ਹੈਰੋਇਨ ਦੀ ਰਿਕਵਰੀ ਹੋਈ ਹੈ ਇਸ ਦੀ ਵੀ ਗ੍ਰਿਫਤਾਰੀ ਹੋਈ ਹੈ ਤੇ ਅੱਗੇ ਜਿਹੜੀ ਫਰਦਰ ਜਿਹੜੀ ਤਫਤੀਸ਼ ਚੱਲ ਰਹੀ ਹੈ ਸੋ ਘਰਿੰਡੇ ਥਾਣੇ ਦੇ ਇਹਨਾਂ ਦੋਨਾਂ ਪਰਚਿਆਂ ਦੇ ਵਿੱਚ ਟੋਟਲ ਤਿੰਨ ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ 890 ਗ੍ਰਾਮ ਤੇ 510 ਗ੍ਰਾਮ ਜਿਹੜੀ ਰਿਸਪੈਕਟਿਵਲੀ ਇਹਨਾਂ ਤੋਂ ਜਿਹੜੀ ਹੈ ਨਸ਼ੇ ਦੀ ਖੇਪਾ ਉਬਰਾਮਦ ਹੋਈਆਂ ਨੇ ਅ ਫਾਰਵਰਡ ਤੇ ਬੈਕਵਰਡ ਲਿੰਕੇਜ ਜਿਹੜੇ ਆ ਉਹ ਖੰਗਾਲੇ ਜਾ ਰਹੇ ਨੇ ਤੇ ਸਾਨੂੰ ਉਮੀਦ ਹੈ ਕਿ ਇਹਦੇ ਵਿੱਚ ਜਿਹੜੇ ਹੈ ਕਾਫੀ ਹੋਰ ਇਹਨਾਂ ਦੇ ਅਸੋਸੀਏਟਸ ਤੇ ਰਿਕਵਰੀ ਜਿਹੜੀ ਆ ਉਹ ਹੋ ਸਕਦੀ ਹੈ ਇਸ ਤੋਂ ਇਲਾਵਾ ਇੱਕ ਜਿਹੜਾ ਹੈ ਰਾਜਾ ਸੰਸੀ ਜਿਹੜਾ ਥਾਣਾ ਹੈ ਉਹਦੇ ਵਿੱਚ ਰਿਕਵਰੀ ਹੋਈ ਹੈ 1 ਕਿਲੋ ਹੈਰੋਂ ਦੀ ਰਿਕਵਰੀ ਹੋਈ ਹੈ ਮਾਈਕਲ ਪੁੱਤਰ ਰਾਜੇਬ ਸਿੰਘ ਜੋ ਕਿ ਸੰਤੂ ਵਾਲਾ ਜ਼ਿਲ੍ਹਾ ਗੁਰਦਾਸਪੁਰ ਉੱਥੇ ਦਾ ਰੈਸੀ ਹੈ ਇਸ ਦੇ ਨਾਲ ਹੀ ਇਸ ਦਾ ਸਾਥੀ ਸਾਗਰ ਸ਼ਰਮਾ ਜੋ ਕਿ ਧਿਆਨਪੁਰਾ ਜ਼ਿਲ੍ਹਾ ਗੁਰਦਾਸਪੁਰ ਦਾ ਨਿਵਾਸੀ ਹੈ ਇਹਨਾਂ ਕੋਲੋਂ 1 ਕਿਲੋ ਦੇ ਕਰੀਬ ਜਿਹੜੀ ਹੈ ਹਿਰੋਂ ਦੀ ਰਿਕਵਰੀ ਹੋਈ ਹੈ ਸੋ ਇਹਨਾਂ ਵੱਖੋ ਵੱਖਰੇ ਜਿਹੜੇ ਮਾਮਲਿਆਂ ਦੇ ਵਿੱਚ ਐਫ ਆਈ ਆਰਸ ਰਜਿਸਟਰਡ ਨੇ ਤੇ ਜਿਹੜੀ ਹੈ ਅ ਅੱਗੇ ਫਰਦਰ ਅ ਜਿਹੜੀ ਹੈ ਕਾਰਵਾਈ ਚੱਲ ਰਹੀ ਹੈ ਇਸ ਤੋਂ ਇਲਾਵਾ ਇੱਕ ਚੌਥੇ ਕੇਸ ਦੇ ਵਿੱਚ ਥਾੜਾ ਕੰਬੋ ਦੇ ਵਿੱਚ ਜਿਹੜਾ ਹੈ ਇੱਕ ਦੋਸ਼ੀ ਹਰਪਾਲ ਸਿੰਘ ਦੀ ਗ੍ਰਿਫਤਾਰੀ ਹੋਈ ਹੈ ਜਿਦੇ ਕੋਲੋਂ 940 ਗ੍ਰਾਮ ਦੇ ਕਰੀਬਨ ਜਿਹੜੀ ਹੈ ਰੋਇਨ ਦੀ ਰਿਕਵਰੀ ਹੋਈ ਹੈ ਸੋ ਇਹਨਾਂ ਚਾਰ ਵੱਖੋ ਵੱਖਰੇ ਮਾਮਲਿਆਂ ਦੇ ਵਿੱਚ ਟੋਟਲ ਜਿਹੜੀ ਹੈ 3 ਕਿਲੋ 340 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ ਇੱਕ ਜਨ ਵਹੀਕਲ ਜਿਹੜਾ ਹੈ ਜਿਹੜੀ 4 ਵੀਲਰ ਹੈ ਉਹਦੀ ਰਿਕਵਰੀ ਹੋਈ ਹੈ ਇੱਕ ਮੋਟਰਸਾਈਕਲ ਦੀ ਵੀ ਰਿਕਵਰੀ ਹੋਈ ਹੈ ਸੋ ਟੋਟਲ ਜਿਹੜੇ 6 ਦੋਸ਼ੀ ਨੇ ਇਹਨਾਂ ਨੂੰ ਜਿਹੜਾ ਹੈ ਇਨ ਫਰਦਰ ਜਿਹੜਾ ਇਹਨਾਂ ਤੋਂ ਪੁੱਛਗਿੱਛ ਚੱਲ ਰਹੀ ਹੈ ਰਿਮਾਂਡ ਲਿਆ ਗਿਆ ਤੇ ਜਿਹੜੇ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਨੇ ਉਹ ਚੰਗੀ ਤੇਰਾ ਜਿਹੜੇ ਆ ਖੰਗਾਲੇ ਜਾ ਰਹੇ ਨੇ ਸੋ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਤੇ ਮਾਨਯੋਗ ਡੀਜੀਪੀ ਸਾਹਿਬ ਦੀ ਸਖਤ ਜਿਹੜੀ ਹਦਾਇਤਾਂ ਨੇ ਸਾਡੀ ਵਾਰਗੇਂਸ ਜਿਹੜੀ ਡਰੱਗਸ ਆ ਉਹ ਕੰਟੀਨਿਊ ਹੈ ਅਸੀਂ ਇਸੇ ਤਰੀਕੇ ਦੇ ਨਾਲ ਜਿਹੜਾ ਹੈ ਹੋਰ ਜਿਹੜੇ ਫਰਦਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਰਿਕਵਰੀ ਜਿਹੜੀ ਆ ਉਹ ਕਰਾਂਗੇ ਸਰ ਇਹ ਤੇ ਡਾਕਟਰ वगैरह ਆ ਡਾਕਟਰ ਵਾਕਈ ਡਾਕਟਰ ਉਹਦਾ ਨਿਕਨੇਮ ਡਾਕਟਰ ਤੋਂ ਚੱਲਦਾ ਦੇਖੋ ਜੀ ਬੇਸਿਕਲੀ ਇਹ ਬੇਸਿਕਲੀ ਜਿਵੇਂ ਆਰਐਮਪੀ ਟਾਈਪ ਜਿਹੜੇ ਡਾਕਟਰ ਹੁੰਦੇ ਆ ਜੋ ਜਿਹਨਾਂ ਨੂੰ ਨੀਮਕੀਮ ਡਾਕਟਰ ਕਹਿੰਦੇ ਆ ਉਹਦਾਂ ਦਾ ਇਹ ਡਾਕਟਰ ਹੈ ਤੇ ਪਿੰਡ ਦੇ ਵਿੱਚ ਇਸ ਤਰੀਕੇ ਦਾ ਕੋਈ ਕੰਮ ਜਿਹੜਾ ਹੈ ਕਰਦਾ ਸੀਗਾ ਤੇ ਡਾਕਟਰੀ ਦੀ ਆਰਥੇ ਵੇਚਦਾ ਸੀ ਸਮਾਨ ਆ ਕਈ ਚੀਜ਼ਾਂ ਜਿਹੜੀਆਂ ਸਾਡੇ ਸਾਹਮਣੇ ਆਈਆਂ ਨੇ ਪਹਿਲਾਂ ਵੀ ਇਸ ਤਰੀਕੇ ਦੀ ਇਹਨੇ ਖੇਪਾਂ ਜਿਹੜੀਆਂ ਹੈ ਉਹ ਜਿਹੜੀਆਂ ਹੈ ਅੱਗੇ ਲੈ ਕੇ ਗਿਆ ਵੇਚੀਆਂ ਨੇ ਬੇਸਿਕਲੀ ਕਿਉਂਕਿ ਇਹ ਡਾਕਟਰੀ ਲਾਈਨ ਦੇ ਵਿੱਚ ਹੈ ਕੈਮੀਕਲ ਕੰਪਾਉਂਡਸ ਹੋਰ ਇਹਨੇ ਦੀ ਇਹ ਜਾਣਕਾਰੀ ਰੱਖਦਾ ਹੈ ਫਰਦਰ ਇਹਦੀ ਜਿਹੜੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇਹ ਕਿਸ ਤਰੀਕੇ ਨਾਲ ਇਹਨੇ ਆਪਣਾ ਨੈਟਵਰਕ ਬਣਾਇਆ ਹੋਇਆ ਸੀ ਕਿਹੜੇ ਕਿਹੜੀ ਥਾਵਾਂ ਤੋਂ ਇਹਨੇ ਜਿਹੜੀ ਐ ਅਸਾਈਨ ਉਹ ਕਨਸਾਈਨਮੈਂਟਸ ਨੇ ਜਿਹੜੀਆਂ ਰਿਟਰੀਵ ਕੀਤੀਆਂ ਨੇ ਅੱਗੇ ਫਰਦਰ ਕਿੱਥੇ ਡਿਲੀਵਰ ਕੀਤੀਆਂ ਨੇ ਇਹ ਛੋਟੇ ਲੈਵਲ ਤੇ ਜਿਹੜਾ ਸਟਰੀਟ ਲੈਵਲ ਦੀ ਪੈਡਲਿੰਗ ਹੈਗੀ ਆ ਉਹਦੇ ਚਾ ਕਿਵੇਂ ਇਨਵੋਲਡ ਸੀ ਉਹ ਸਾਰੇ ਐਂਗਲ ਜਿਹੜੇ ਉਹ ਚੈੱਕ ਕੀਤੇ ਜਾ ਰਹੇ ਨੇ ਇਹਨਾਂ ਖਤਰਨਾਕ ਹੈ ਕਿ ਡਾਕਟਰ ਨਾਲ ਦਾ ਚਲੋ ਇੱਕ ਬੰਦਾ ਹੈਲਪਲੈਨ ਵਾਸਤੇ ਉਹਨਾਂ ਕੋਈ ਜਾਂਦਾ ਕਿ ਉਹ ਉਸ ਧੰਦੇ ਚ ਦੇਖੋ ਜੀ ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਪੰਜਾਬ ਪੁਲਿਸ ਵੱਲੋਂ ਅੱਗੇ ਵੀ ਜਿੰਨੇ ਵੀ ਇਹ ਤੁਸੀਂ ਦੇਖੋਗੇ ਸੋ ਕਾਲ ਜਿਹੜੇ ਅਨਲਾਈਸੈਂਸਡ ਜਾਂ ਇਸ ਤਰੀਕੇ ਦੇ ਕੋਈ ਪ੍ਰੈਕਟਿਸ਼ਨਰ ਜੀ ਮੈਡੀਕਲ ਪ੍ਰੈਕਟਿਸ ਕਰਦੇ ਨੇ ਉਹ ਜਾਂ ਕੋਈ ਕੈਮਿਸਟਰੀਆਂ ਸ਼ਾਪਸ ਨੇ ਜਿਹੜੀਆਂ ਸੋ ਕਾਲਡ ਬਦਨਾਮ ਨੇ ਉਹਨਾਂ ਖਿਲਾਫ ਸਖਤ ਐਕਸ਼ਨ ਲਏ ਗਏ ਨੇ ਕਿਉਂਕਿ ਬਾਰਡਰ ਰੇਂਜ ਦੇ ਵਿੱਚ ਜਿਹੜੇ ਹੈ ਇਹ ਇੱਕ ਇਸ ਤਰੀਕੇ ਦੇ ਜਿਹੜੇ ਇਨਸਟੈਂਸਸ ਥੋੜੇ ਘੱਟ ਹੈ ਪਰ ਫਿਰ ਵੀ ਜਿਹੜਾ ਹੈ ਇਸ ਤਰੀਕੇ ਦੇ ਕੋਈ ਵੀ ਜਿਹੜੇ ਸਾਡੇ ਕੋਲ ਸਾਹਮਣੇ ਆਉਂਦੀ ਹੈ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਨਾਂ ਦੇ ਖਿਲਾਫ ਐਕਸ਼ਨ ਵੀ ਲੈਂਦੇ ਆ ਪਿੱਛੇ ਜੇ ਅਸੀਂ ਇੱਕ ਜਿਹੜਾ ਹੈ ਕੈਮਿਸਟ ਮਜੀਠੇ ਇਲਾਕੇ ਦੇ ਵਿੱਚ ਕਮੀ ਸ਼ਾਪ ਤੇ ਅਸੀਂ ਇਹ ਐਕਸ਼ਨ ਵੀ ਲਿਆ ਸੀ ਡਰਗ ਇਨਸਪੈਕਟਰ ਨੂੰ ਲੈ ਕੇ ਕਿਉਂਕਿ ਉਹ ਪ੍ਰੀ ਗੈਵਲਨ ਜੋ ਕੈਪਸੂਲ ਜਿਹੜੇ ਬੈਨ ਨੇ ਉਹਨਾਂ ਦੇ ਸੇਲ ਦੇ ਵਿੱਚ ਉਹ ਇਨਵੋਲਵ ਸੀ ਸਰ ਇਹ ਜਿਹੜੀ ਜਿੰਨੀ ਵੱਡੀ ਹੈ ਨਾ ਕਿੰਨਾ ਖੁਲਪੇਗਾ ਕੋਈ 20 ਸਟਰੀਟ ਦੇ ਵਿੱਚ ਜਾ ਕੇ ਜਿਸ ਤਰ੍ਹਾਂ ਇਹ ਨਾਲ ਪੈਡਲਿੰਗ ਕਰਦੇ ਸੀ ਇੰਦਰ ਦੇਖੋ ਜੀ ਸਪਲਾਈ ਤੇ ਡਿਮਾਂਡ ਦੀ ਜੇ ਤੁਸੀਂ ਇਸ ਜਿਹੜਾ ਹੈਗਾ ਸਰਕਲ ਹੈ ਇਹ ਸਾਈਕਲ ਜਿਹੜਾ ਹੈ ਇਸ ਨੂੰ ਤੁਸੀਂ ਚੈੱਕ ਕਰੋਗੇ ਉਸ ਹਿਸਾਬ ਨਾਲ ਜਿਸ ਤਰ੍ਹਾਂ ਇਸ ਸਿਸਟਮ ਦੇ ਵਿੱਚ ਤੁਸੀਂ ਸਪਲਾਈ ਲਾਈਨ ਨੂੰ ਕੱਟ ਕਰੋਗੇ ਤੇ ਲੋਕ ਜਿਹੜੇ ਸਟਰੀਟ ਲੈਵਲ ਦੀ ਪੈਡਲਿੰਗ ਕਰਦੇ ਆ ਉਹਨਾਂ ਦੀ ਜਿਵੇਂ ਗ੍ਰਿਫਤਾਰੀ ਹੋ ਰਹੀ ਹੈ ਤਾਂ ਸਾਨੂੰ ਇਹ ਉਮੀਦ ਹੈ ਕਿ ਸਟਰੀਟ ਲੈਵਲ ਪੈਡਲਿੰਗ ਜਿਹੜੀ ਹੋ ਰਹੀ ਹੈ ਇਸ ਤੇ ਕਾਫੀ ਹੱਦ ਤੱਕ ਇਹ ਨਤ ਪਏਗੀ ਇਸ ਤੋਂ ਇਲਾਵਾ ਜਿਹੜਾ ਰੀ ਹੈਬ ਵਾਲਾ ਪਾਰਟ ਹੈ ਅਸੀਂ ਉਸ ਤੇ ਵੀ ਧਿਆਨ ਦੇ ਰਹੇ ਹਾਂ ਕਿਉਂਕਿ ਅਸੀਂ ਜਲਦੀ ਜਿਹੜਾ ਹੈ NDPS ਦੇ 64 A ਦਾ ਪ੍ਰੋਵੀਜ਼ਨ ਹੈ স্মਲ ਕੁਆਂਟੀਟੀ ਵਾਲੇ ਜਿਹੜੇ ਜਿੰਨੇ ਵੀ ਦੋਸ਼ੀ ਹੈ ਅਸੀਂ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਫਰਦਰ ਜਿਹੜਾ ਹੈ ਉਹਨਾਂ ਦਾ ਰੀ ਹੈਬ ਵਾਸਤੇ ਉਹਨਾਂ ਦਾ ਜਿਹੜਾ ਪੂਰਨ ਜਿਹੜਾ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਉਹਨਾਂ ਨੂੰ ਜਮ੍ਹਾਂ ਕਰਾਉਣ ਜਾ ਰਹੇ ਸਰ ਇਹੋ ਜਿਹੇ ਬੰਦੇ ਨੂੰ ਫੜਨਾ ਕਿ ਧੌੱਖਾ ਹੁੰਦਾ ਕੋਈ ਜਿਹੜਾ ਇੱਕ ਪਿੰਡ ਦੇ ਉਹ ਤਾਂ ਕੋਈ ਸ਼ੱਕ ਵੀ ਨਹੀਂ ਕਰਦਾ ਨਹੀਂ ਇਹ ਸਾਰੀ ਚੀਜ਼ ਦੇਖੋ ਜੀ ਜਿਹੜੀ ਸੋਰਸ ਬੇਸਡ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਉਹ ਤੇ ਲੋਕਾਂ ਦੀ ਸਹਾਇਤਾ ਨਾਲ ਉਹਨਾਂ ਦੇ ਦੁਆਰਾ ਦਿੱਤੀ ਗਈ ਜਾਣਕਾਰੀ ਦੇ ਨਾਲ ਹੀ ਸਾਡੀ ਜਿਹੜੀ ਇਹ ਕਾਰਵਾਈ ਜਿਹੜੀ ਹੈ ਸੰਪੂਰਨ ਹੁੰਦੀ ਹੈ ਕਿਉਂਕਿ